ਆਏ ਸੋ ਹਰ ਗੁਣ ਗਾਓ। ਜਿਹਦੇ ਉੱਤੇ ਸਤਿਗੁਰਾਂ ਦੀ ਕਿਰਪਾ ਹੁੰਦੀ ਹੈ, ਪਾਤਸ਼ਾਹ ਜੀ ਮਿਹਰਾਂ ਭਰੇ ਹੱਥ ਰੱਖ ਕੇ ਆਪਣੇ ਪਿਆਰਿਆਂ ਦੇ ਪਾਸੋਂ ਬਾਣੀ ਦਾ ਜਾਪ ਕਰਵਾ ਲੈਂਦੇ ਨੇ, ਉਹਨਾਂ ਪਿਆਰਿਆਂ ਨੂੰ ਬਾਣੀ ਸਰਵਣ ਕਰਵਾ ਲੈਂਦੇ ਨੇ। ਗੁਰੂ ਦੀ ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ। ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰੇ। ਸਤਿਗੁਰੂ ਕਹਿੰਦੇ ਉਹ ਪ੍ਰਭੂ ਦੀ ਐਸੀ ਕੀਰਤੀ ਕਰਨੀ ਹੈ, ਈਹਾ ਭਾਵ ਲੋਕ ਔਰ ਊਹਾ ਭਾਵ ਪਰਲੋਕ। ਲੋਕ ਤੇ ਪਰਲੋਕ ਦੇ ਵਿੱਚ ਵੀ ਜਿਹੜੀ ਸਾਡੇ ਨਾਲ ਸਹਾਈ ਹੋਵੇਗੀ। ਅਸੀਂ ਵੱਡੇ ਭਾਗਾਂ ਵਾਲੇ ਹਾਂ। ਗੁਰਬਾਣੀ ਦਾ ਕੀਰਤਨ ਸਰਵਣ ਕੀਤਾ। ਸੋ ਆਓ, ਜਿੱਥੇ ਗੁਰਬਾਣੀ ਦੀ ਕਥਾ ਵਿਚਾਰ ਦਾ ਸਮਾਂ ਹੈ, ਕਿਉਂਕਿ ਜਿੱਥੇ ਸਤਿਗੁਰਾਂ ਨੇ ਕੀਰਤਨ ਨੂੰ ਪ੍ਰਧਾਨਤਾ ਦਿੱਤੀ, ਸੁਖਮਨੀ ਸਾਹਿਬ ਜੀ ਦੀ ਬਾਣੀ ਅਸੀਂ ਪੜ੍ਹਦੇ ਹਾਂ। ਸਤਿਗੁਰੂ ਕਹਿੰਦੇ ਨੇ, ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਲੱਥਾ। ਹਰੀ ਪਰਮੇਸ਼ਰ ਦੇ ਨਾਮ ਦੀਆਂ ਬਾਤਾਂ ਜਦੋਂ ਮਨੁੱਖ ਸਰਵਣ ਕਰਦਾ ਹੈ, ਜਿਹੜੇ ਵੀ ਪਿਆਰੇ ਗੁਰੂ ਦੇ ਨਾਮ ਦੀਆਂ ਬਾਤਾਂ ਪਾਉਂਦੇ ਨੇ, ਪਾਤਸ਼ਾਹ ਕਹਿੰਦੇ ਅੰਤਰ ਆਤਮੇ ਸੀਤਲਤਾ ਪ੍ਰਧਾਨ ਹੁੰਦੀ ਹੈ, ਠੰਡਕ ਪੈਦਾ ਹੁੰਦੀ ਹੈ। ਚੰਦਨ ਚੰਦ ਨਾ ਸਰਦ ਰੁੱਤਾ, ਮੂਲ ਨਾ ਮਿਟਹੀ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਪਾਤਸ਼ਾਹ ਕਹਿੰਦੇ ਜਿਹੜੇ ਨਾਮ ਜਪਦੇ ਨਾ, ਅੰਤਰ ਆਤਮੇ ਠੰਡਕ ਮਿਲ ਜਾਂਦੀ, ਸੀਤਲ ਹੋ ਜਾਂਦੇ ਨੇ। ਹਰ ਹਰ ਨਾਮ ਜਪੰਤਿਆਂ ਕਛ ਨਾ ਕਹੈ ਜਮਕਾਲ, ਨਾਨਕ ਮਨ ਤਨ ਸੁਖੀ ਹੋਏ ਅੰਤੈ ਮਿਲੈ ਗੋਪਾਲ। ਪਾਤਸ਼ਾਹ ਕਹਿੰਦੇ ਜਿਹੜੇ ਹਰੀ ਪਰਮੇਸ਼ਰ ਦਾ ਨਾਮ ਜਪਦੇ ਨੇ ਨਾ, ਜਿਹੜੇ ਗੁਰੂ ਦੀਆਂ ਬਾਤਾਂ ਪਾਉਂਦੇ ਨੇ, ਅੰਤਲੇ ਸਮੇਂ ਫਿਰ ਗੁਰੂ ਪਿਆਰੇ ਖਾਲਸਾ ਜੀ ਉਹਨਾਂ ਨੂੰ ਜਮਾਂ ਦੀ ਮਾਰ ਨਹੀਂ ਪੈਂਦੀ। ਅੰਤਲੇ ਸਮੇਂ ਕੀ ਪ੍ਰਾਪਤ ਹੁੰਦਾ ਹੈ? ਗੋ ਨਾਮ ਹੈ ਧਰਤੀ ਦਾ ਔਰ ਪਾਲ ਨਾਮ ਹੈ ਧਰਤੀ ਦੀ ਪਾਲਣਾ ਕਰਨ ਵਾਲਾ। ਤੇ ਪਾਤਸ਼ਾਹ ਕਹਿੰਦੇ ਧਰਤੀ ਦੀ ਪਾਲਣਾ ਕਰਨ ਵਾਲੇ ਪਰਮੇਸ਼ਰ ਦੀ ਅੰਤਲੇ ਸਮੇਂ ਫਿਰ ਮਨੁੱਖ ਨੂੰ ਪ੍ਰਾਪਤੀ ਹੁੰਦੀ ਹੈ, ਜਿਹੜੇ ਸਮੇਂ ਜ਼ਿੰਦਗੀ ਦੇ ਵਿੱਚ ਜਦੋਂ ਮਨੁੱਖ ਨੇ ਗੁਰੂ ਦੀਆਂ ਬਾਤਾਂ ਪਾਈਆਂ ਹੋਣ, ਆਪਣੀ ਰਸਨਾ।